ਲੈ, ਕਿੰਨੇ ਦਿਨ ਹੋ ਗਏ ਕੁਲਦੀਪ ਭੈਣ ਕਹਿੰਦੀ ਸੀ ਵੀ ਮੈਨੂੰ ਮਿਲ ਕੇ ਜਾ, ਮਿਲ ਕੇ ਜਾ। ਕੁਲਦੀਪ ਦੀਦੀ।
ਨਹੀਂ ਮਾਸਟਰਨੀ ਜੀ, ਉਹ ਤਾਂ ਘਰੇ ਨਹੀਂ। ਅੱਜ ਨਾ ਉਹਨਾਂ ਨੂੰ ਛੁੱਟੀ ਆ, ਉਹ ਤਾਂ ਸਾਰੇ ਪਰਿਵਾਰ ਘੁੰਮਣ ਗਿਆ ਕਿਤੇ ਬਾਹਰ।
ਅੱਛਾ ਅਵਤਾਰ, ਘੁੰਮਣ ਗਏ ਹੋਏ ਨੇ, ਛੁੱਟੀ ਉਹਨਾਂ ਨੂੰ?
ਹਾਂ ਜੀ ਹਾਂ ਮਾਸਟਰਨੀ ਜੀ।
ਨਾ ਇੱਕ ਗੱਲ ਦੱਸੋ ਮੈਨੂੰ, ਜੇ ਉਹਨਾਂ ਨੂੰ ਛੁੱਟੀ ਆ, ਉਹ ਘੁੰਮਣ ਗਏ ਆ, ਤੇ ਫਿਰ ਛੁੱਟੀ ਤੈਨੂੰ ਵੀ ਆ, ਫਿਰ ਤੂੰ ਕਿਉਂ ਨਹੀਂ ਆਪਦੇ ਪਰਿਵਾਰ ਨਾਲ ਟਾਈਮ ਕੱਢਿਆ?
ਸਾਨੂੰ ਮਜ਼ਦੂਰਾਂ ਨੂੰ ਕਾਹਦੀ ਛੁੱਟੀ ਹੁੰਦੀ ਆ ਮਾਸਟਰਨੀ ਜੀ? ਛੁੱਟੀ ਤਾਂ ਸਰਕਾਰੀ ਮੁਲਾਜ਼ਮਾਂ ਨੂੰ ਹੁੰਦੀ ਆ। ਤੁਸੀਂ ਤਾਂ ਪੜ੍ਹੇ ਲਿਖੇ ਹੋ, ਤੁਹਾਨੂੰ ਤਾਂ ਪਤਾ ਹੋਣਾ ਚਾਹੀਦਾ ਇਹ।
ਤੇ ਸੋਨੂੰ ਵੀ ਪਤਾ ਹੋਣਾ ਚਾਹੀਦਾ ਵੀ ਇੱਕ ਮਈ ਨੂੰ ਮਜ਼ਦੂਰਾਂ ਨੂੰ ਛੁੱਟੀ ਹੁੰਦੀ ਆ।
ਮਜ਼ਦੂਰਾਂ ਨੂੰ?
ਹਾਂ।
ਸਾਨੂੰ?
ਸਾਲ 'ਚ ਇੱਕ ਦਿਨ ਮਜ਼ਦੂਰਾਂ ਲਈ ਸਰਕਾਰ ਨੇ ਰੱਖਿਆ ਹੋਇਆ, ਜਿੱਦੇ ਉਹ ਆਪਦੀ ਛੁੱਟੀ ਦਾ ਆਨੰਦ ਮਾਣ ਸਕਣ, ਤੇ ਤੂੰ ਅੱਜ ਵੀ ਕੰਮ ਤੇ ਲੱਗਿਆ ਹੋਇਆ।
ਪਰ ਮਾਸਟਰਨੀ ਜੀ, ਸਾਨੂੰ ਮਜ਼ਦੂਰਾਂ ਨੂੰ ਕੌਣ ਛੁੱਟੀ ਕਰਦਾ? ਠੇਕੇਦਾਰੀ ਕੰਮ ਨੇ। ਠੇਕੇਦਾਰ ਕਦੇ ਕਹਿੰਦਾ ਕੰਮ ਮੂਹਰੇ ਬਾਹਲਾ ਫੜ ਲੈਂਦੇ ਨੇ, ਆਹ ਮੇਰਾ ਕੰਮ ਕਰਦੇ। ਅੱਜ ਦੇਖੋ ਘਰੇ ਭੇਜਤਾ, ਕਹਿੰਦਾ ਢੋਲ ਨੂੰ ਰੰਗ ਕਰਨਾ, ਸਟੈਂਡ ਨੂੰ ਰੰਗ ਕਰਨਾ, ਗੇਟਾਂ ਨੂੰ ਰੰਗ ਕਰਨਾ, ਸਾਰੇ ਕੰਮ ਕਰਾਈ ਜਾਂਦੇ ਨੇ, ਓਵਰ ਟਾਈਮ ਵੀ ਲਵਾ ਲੈਂਦੇ ਨੇ। ਸਾਨੂੰ ਕਾਹਦੀ ਛੁੱਟੀ ਹੁੰਦੀ ਆ?
ਤੁਸੀਂ ਸੋਚਿਆ ਨਹੀਂ ਵੀ ਅੱਜ ਤੁਹਾਨੂੰ ਸ਼ਹਿਰ ਜਿੱਥੇ ਵੀ ਠੇਕਾ ਲੈਤਾ ਹੋਇਆ ਉੱਥੇ ਕਿਉਂ ਨਹੀਂ ਲੈ ਕੇ ਗਿਆ, ਤੇ ਅੱਜ ਆਪਦੇ ਘਰ ਦੇ ਕੰਮ ਕਿਉਂ ਕਰਾਈ ਜਾਂਦਾ?
ਨਹੀਂ ਜੀ, ਇਹ ਗੱਲ ਤਾਂ ਅਸੀਂ ਕਦੇ ਸੋਚੀ ਵੀ ਨਹੀਂ, ਨਾ ਹੀ ਸਾਨੂੰ ਇਹ ਪਤਾ ਵੀ ਸਾਨੂੰ ਮਜ਼ਦੂਰਾਂ ਨੂੰ ਛੁੱਟੀ ਹੁੰਦੀ ਆ ਕੋਈ।
ਉਹਨੇ ਛੁੱਟੀ ਦਾ ਲਾਹਾ ਲੈਤਾ, ਦੇਖ ਆਪ ਤਾਂ ਉਹ ਆਪਦੇ ਪਰਿਵਾਰ ਨਾਲ ਵਗ ਗਿਆ ਤੇ ਸੋਨੂੰ ਆਪਦੇ ਘਰ ਦੇ ਕੰਮਾਂ ਤੇ ਲਾਤਾ। ਕਿਉਂ ਜੇ ਹੁਣ ਉਹ ਤੁਹਾਨੂੰ ਬਾਹਰ ਕਿਤੇ ਕੰਮ ਤੇ ਭੇਜਦਾ ਸੀ ਤਾਂ ਪਤਾ ਲੱਗਣਾ ਸੀ ਵੀ ਛੁੱਟੀ ਵਾਲੇ ਦਿਨ ਤੂੰ ਉਹ ਉੱਥੋਂ ਕੰਮ ਲੈਂਦਾ। ਹੁਣ ਕਿਸੇ ਨੂੰ ਕੀ ਪਤਾ ਵੀ ਤੂੰ ਉਹਨਾਂ ਦੇ ਘਰੇ ਕੰਮ ਕਰੀ ਜਾਂਦਾ, ਸਰਕਾਰ ਨੂੰ ਤਾਂ ਕੋਈ ਪਤਾ ਨਹੀਂ ਨਾ।
ਹਾਂ, ਇਹ ਗੱਲ ਤਾਂ ਹੈਗੀ ਆ ਮਾਸਟਰਨੀ ਜੀ, ਪਰ ਸਾਨੂੰ ਵੀ ਪਤਾ ਹੋਣਾ ਚਾਹੀਦਾ ਆਪਦੇ ਹੱਕਾਂ ਬਾਰੇ। ਜਦੋਂ ਸਾਨੂੰ ਹੀ ਨਹੀਂ ਪਤਾ ਤਾਂ ਹੋਰ ਕੌਣ ਬੋਲੂ ਸਾਡੇ ਹੱਕਾਂ ਬਾਰੇ?
ਸਹੀ ਗੱਲ ਆ ਭਾਈ, ਸੋਨੂੰ ਕੀ ਪਤਾ ਅਨਪੜ੍ਹ ਤੇ ਗਰੀਬ ਲੋਕਾਂ ਨੂੰ। ਜੇ ਹੁਣ ਸੋਨੂੰ ਸਾਡੇ ਵਰਗੇ ਦੱਸਣਗੇ ਵੀ ਭਾਈ ਇੱਕ ਮਈ ਨੂੰ ਵੀ ਸੋਨੂੰ ਛੁੱਟੀ ਦਾ ਦਿਨ ਹੁੰਦਾ, ਵੀ ਤੁਸੀਂ ਘਰੇ ਰਹਿ ਕੇ ਆਪਦੇ ਕੰਮਕਾਰ ਆਪਦੇ ਪਰਿਵਾਰ ਨਾਲ ਦਿਨ ਕੱਢੋ, ਪਰ ਨਹੀਂ, ਸਾਡੇ ਵਰਗੇ ਜਿਹੜੇ ਅੱਸੀ ਅੱਸੀ ਹਜ਼ਾਰ ਰੁਪਏ ਤਨਖਾਹਾਂ ਲੈਂਦੇ ਨੇ, ਏਸੀਆਂ 'ਚ ਰਹਿੰਦੇ ਨੇ, ਮੌਜਾਂ ਮਾਣਦੇ ਨੇ, ਛੁੱਟੀ ਦਾ ਆਨੰਦ ਤਾਂ ਸਾਡੇ ਵਰਗੇ ਲੋਕਾਂ ਦਾ ਹੁੰਦਾ ਤੇ ਅਸੀਂ ਤੁਹਾਡੇ ਵਰਗਿਆਂ ਨੂੰ ਆਪਦੇ ਘਰ ਦੇ ਕੰਮਾਂ ਤੇ ਲਾ ਲੈਂਦੇ ਆ। ਪਰ ਤੁਹਾਨੂੰ
ਪਰ ਮਾਸਟਰਨੀ ਜੀ, ਜੇ ਸਾਨੂੰ ਛੁੱਟੀ ਕਰ ਦਿੰਦੇ ਫਿਰ ਸਾਨੂੰ ਉਹ ਛੁੱਟੀ ਦੇ ਪੈਸੇ ਕੌਣ ਦਊਗਾ?
ਸਰਕਾਰ ਦੇਊਗੀ।
ਅੱਛਾ,
ਹੋਰ ਹੁਣ
ਫੇਰ ਤਾਂ ਸਾਡੇ ਪੈਸੇ ਵੀ।
ਮੇਰੀ ਗੱਲ ਸੁਣ, ਜੇ ਹੁਣ ਤੂੰ ਪ੍ਰਾਈਵੇਟ ਕੰਮ ਕਰ ਰਿਹਾ, ਉਹਦੇ ਤੂੰ ਸਾਲ ਭਰ ਕੰਮ ਕਰ ਲਿਆ ਤਾਂ ਉਹ ਇੱਕ ਦਿਨ ਦੀ ਤਨਖਾਹ ਨਹੀਂ ਦੇ ਸਕਦਾ ਤੈਨੂੰ?
ਇਹ ਤਾਂ ਹੈਗਾ ਜੀ, ਪਰ ਉਹ ਤਾਂ ਸਾਡੇ ਕੰਮ ਵਾਲੇ ਪੈਸੇ ਵੀ ਰੱਖ ਜਾਂਦੇ ਆ ਠੇਕੇਦਾਰ ਤਾਂ।
ਪਰ ਉਹਨਾਂ ਉਹੀ ਤਾਂ ਗੱਲ ਹੈ, ਤੁਹਾਨੂੰ ਜਾਗਰੂਕ ਹੋਣਾ ਪਊਗਾ। ਹੁਣ ਜ਼ਮਾਨਾ ਬਦਲ ਗਿਆ, ਪਹਿਲਾਂ ਨਹੀਂ ਸੀ ਲੋਕਾਂ ਨੂੰ ਪਤਾ, ਪਰ ਹੁਣ ਤਾਂ ਹਰ ਇੱਕ ਨੂੰ ਪਤਾ ਨਾ, ਜੇ ਸਰਕਾਰੀ ਛੁੱਟੀ ਹੈ ਤਾਂ ਸਰਕਾਰ ਪੈਸੇ ਦਿੰਦੀ ਹੈ। ਜਿਹੜਾ ਬੰਦਾ ਮੁਲਾਜ਼ਮ ਸਰਕਾਰੀ ਆ, ਉਹਨੂੰ ਸਾਨੂੰ ਜਿਵੇਂ ਸਰਕਾਰੀ ਆ, ਸਾਨੂੰ ਸਰਕਾਰ ਅੱਜ ਦਿਨ ਦੇ ਪੈਸੇ ਦੇਊਗੀ। ਜਿਵੇਂ ਤੂੰ ਸਾਡੇ ਅੱਗੇ ਕੰਮ ਕਰਦਾ, ਅਸੀਂ ਤੈਨੂੰ ਛੁੱਟੀ ਕਰਨੀ ਆ, ਅਸੀਂ ਤੈਨੂੰ ਇਸ ਦਿਨ ਦੇ ਕੰਮ ਦੇ ਪੈਸੇ ਦੇਣੇ ਚਾਹੀਦੇ ਆ। ਪਰ ਨਹੀਂ, ਅਸੀਂ ਲਾਲਚ ਕਰਦੇ ਆ, ਅਸੀਂ ਪੈਸੇ ਦਿੰਦੇ ਨਹੀਂ ਅੱਗੇ ਤੇ ਨਾ ਹੀ ਅਗਲੇ ਨੂੰ ਛੁੱਟੀ ਦਿੰਦੇ ਆ। ਤੇ ਤੇਰੇ ਵਰਗਾ ਗਰੀਬ ਤਾਂ ਨਹੀਂ ਛੁੱਟੀ ਮਾਰਦਾ ਵੀ ਜੇ ਮੈਂ ਘਰੇ ਰਿਹਾ ਤਾਂ ਮੇਰਾ ਚੁੱਲ੍ਹਾ ਕਿਵੇਂ ਚੱਲੂ।
ਹਾਂਜੀ, ਇਹ ਗੱਲ ਤਾਂ ਹੈਗੀ ਆ ਜੀ, ਪਰ ਸਾਨੂੰ ਵੀ ਤੁਸੀਂ ਜੇ ਪੜ੍ਹੇ ਲਿਖੇ ਲੋਕ ਸਾਨੂੰ ਐਂ ਦੱਸੋਗੇ ਫੇਰ ਹੀ ਅਸੀਂ ਇਕੱਠੇ ਹੋਵਾਂਗੇ, ਫੇਰ ਹੀ ਸਾਨੂੰ ਪਤਾ ਲੱਗੂ, ਸਾਨੂੰ ਆਪਦੇ ਹੱਕਾਂ ਬਾਰੇ ਪਤਾ ਲੱਗੂ, ਅਸੀਂ ਆਪਦੇ ਹੱਕ ਫੇਰ ਹੀ ਲੈ ਸਕਦੇ ਹਾਂ।
ਤੇ ਫਿਰ ਇਹੀ ਤਾਂ ਰਾਜਨੀਤੀ ਹੈ। ਆ ਸਾਡੇ ਵਰਗੇ ਤੁਹਾਨੂੰ ਕਿਉਂ ਜਾਗਰੂਕ ਕਰਨਗੇ? ਆਪਦਾ ਘਾਟਾ ਕਿਉਂ ਪਵਾਊ ਕੋਈ? ਇਹ ਤਾਂ ਤੁਹਾਨੂੰ ਆਪਣੇ ਆਪ ਸੋਚਣਾ ਪਊਗਾ, ਤੁਹਾਨੂੰ ਮਜ਼ਦੂਰਾਂ ਨੂੰ ਇਕੱਠੇ ਹੋ ਕੇ ਆਪਦੀ ਛੁੱਟੀ ਨੂੰ ਮਨਾਉਣਾ ਪਊਗਾ ਵੀ ਸਾਨੂੰ ਛੁੱਟੀ ਦਿਓ।
ਨਹੀਂ ਮਾਸਟਰ ਜੀ, ਫਿਰ ਗੱਲ ਇਹ ਆ, ਛੁੱਟੀ ਤਾਂ ਸਾਨੂੰ ਆ, ਤੁਸੀਂ ਕਹਿੰਦੇ ਮਜ਼ਦੂਰਾਂ ਨੂੰ ਛੁੱਟੀ ਆ, ਸਾਡੇ ਬਾਬੂਆਂ ਨੂੰ ਤੇ ਸਾਡੀ ਮਾਲਕਣ ਇਹ ਛੁੱਟੀ ਕਰੀ ਜਾਂਦੇ ਨੇ।
ਫਿਰ ਉਹ ਵੀ ਤਾਂ ਸਰਕਾਰ ਦੇ ਨੌਕਰ ਨੇ ਨਾ, ਉਹ ਤਾਂ ਹੁਣ ਚਾਹੇ ਠੇਕੇਦਾਰ ਪ੍ਰਾਈਵੇਟ ਹੀ ਆ, ਉਹਨੇ ਤਾਂ ਅੱਜ ਛੁੱਟੀ ਮਨਾ ਲਈ, ਉਹ ਤਾਂ ਆਪਦੇ ਉੱਪਰਲੇ ਤੋਂ ਪੈਸੇ ਲੈ ਲੂਗਾ, ਨਾ ਵੀ ਲਊਗਾ ਤਾਂ ਉਹਨੂੰ ਕੀ ਘਾਟਾ ਪੈਂਦਾ, ਉਹਦੇ ਤਾਂ ਕੰਮ ਹੋ ਹੀ ਜਾਂਦੇ ਨੇ। ਉਹਦਾ ਤਾਂ ਚੱਲ ਜਿਹੜਾ ਘਰ ਦਾ ਰੁਕਿਆ ਹੋਇਆ ਕੰਮ ਸੀ ਉਹ ਹੋ ਗਿਆ। ਐਂ ਬਾਹਰਲੇ ਜਿਹੜੇ ਹੋਰ ਠੇਕੇਦਾਰ ਨੇ ਜਾਂ ਕੋਈ ਭੱਠਿਆਂ ਵਾਲੇ ਨੇ ਜਾਂ ਮੰਨ ਲਾ ਬਿਲਡਿੰਗਾਂ ਖੜੀਆਂ ਕਰਨ ਵਾਲੇ ਨੇ, ਮਿਸਤਰੀ ਨੇ ਜਾਂ ਲੋਹੇ ਦੇ ਕਾਰੋਬਾਰ ਵਾਲੇ ਨੇ, ਉਹ ਬਸ ਇਸੇ ਤਰ੍ਹਾਂ ਹੀ ਕੋਈ ਆਪਦਾ ਪਰਸਨਲ ਕੰਮ ਕਰਾਈ ਜਾਂਦਾ, ਜਿਹੜੇ ਆਪ ਮਾ- ਮਾਲਕ ਨੇ ਉਹ ਛੁੱਟੀ ਮਨਾਈ ਜਾਂਦੇ ਨੇ, ਤੇਰੇ ਵਰਗੇ ਕ- ਅੰਦਰ ਵੜ ਕੇ ਕੰਮ ਕਰੀ ਜਾਂਦੇ ਨੇ। ਜਦੋਂ ਪਤਾ ਹੀ ਨਹੀਂ ਤੁਹਾਨੂੰ ਵੀ ਸਾਨੂੰ ਅੱਜ ਛੁੱਟੀ ਹੈ।
ਸਹੀ ਗੱਲ ਆ ਜੀ, ਸਾਨੂੰ ਗਰੀਬਾਂ ਨੂੰ ਅਨਪੜ੍ਹ ਮਜ਼ਦੂਰ ਬੰਦੇ ਆ, ਸਾਨੂੰ ਕੀ ਪਤਾ ਕੀ Labour day ਹੁੰਦਾ, ਕੀ ਮਜ਼ਦੂਰ ਡੇ ਹੁੰਦਾ, ਕੀ ਸਾਨੂੰ ਉਹਦੇ ਛੁੱਟੀ ਹੁੰਦੀ ਆ, ਸਾਨੂੰ ਆਪਣੇ ਇਹ ਗੱਲਾਂ ਬਾਰੇ ਪਤਾ ਹੀ ਨਹੀਂ ਹੈਗਾ ਜੀ।
ਹਮ, ਤੁਹਾਨੂੰ ਪਤਾ ਕਰਨਾ ਪਊ। ਤੁਸੀਂ ਆਪਦਾ ਘਰੇ ਰਿਹਾ ਕਰੋ ਤੇ ਅੱਜ ਦੇ ਦਿਨ ਦੀ ਤਨਖਾਹ ਲਿਆ ਕਰੋ ਆਪਦੇ ਮਾਲਕ ਤੋਂ। ਵੀ ਜਦੋਂ ਸਾਲ ਭਰ ਤੁਹਾਡੇ ਨਾਲ ਅਸੀਂ ਦਿਨ ਰਾਤ ਕੰਮ ਕਰਦੇ ਆ, ਓਵਰ ਟਾਈਮ ਵੀ ਲਾ ਦਿੰਦੇ ਆ, ਕੀ ਗੱਲ ਸਾਨੂੰ ਇੱਕ ਦਿਨ ਦੀ ਛੁੱਟੀ ਵੀ ਨਹੀਂ ਹੋ ਸਕਦੀ?
ਹੋ ਤਾਂ ਸਭ ਕੁਝ ਸਕਦਾ ਜੀ, ਪਰ ਸਾਡੇ ਜਿਹੜੇ ਉੱਪਰਲੇ ਅਫਸਰ ਆ ਉਹ ਸਾਰੇ ਬੇਈਮਾਨ ਨੇ, ਸਾਰੇ ਕਰਪਟ ਟੋਲਾ ਨੇ।
ਤੇ ਤੁਹਾਨੂੰ ਜਾਗਰੂਕ ਹੋਣਾ ਪਊਗਾ। ਜੇ ਤੁਸੀਂ ਜਾਗੋਗੇ ਤਾਂ ਤੁਹਾਨੂੰ ਤੁਹਾਡਾ ਹੱਕ ਮਿਲੂਗਾ। ਜੇ ਤੁਸੀਂ ਐਂ ਕੰਮ ਕਰੀ ਗਏ, ਉਹ ਆਪਦਾ ਪਰਸਨਲ ਕੰਮ ਕਰਾਈ ਜਾਂਦੇ ਨੇ, ਤੁਹਾਨੂੰ ਕਿਹੜਾ ਅੱਜ ਦੇ ਦਿਨ ਦੀ ਉਹਨਾਂ ਨੇ ਤਨਖਾਹ ਦੇਣੀ ਆ। ਇਹ ਫਿਰ ਕੀ ਕਹਿਣਾ ਵੀ ਤੂੰ ਬਾਰਾਂ ਵਜੇ ਤੱਕ ਆ ਕੰਮ ਕੀਤਾ, ਘਰੇ ਵਗ ਗਿਆ, ਤੈਨੂੰ ਕਾਹਦੀ ਤਨਖਾਹ?
ਮਾਸਟਰੀ ਜੀ, ਆਹ ਤਾਂ ਤੁਸੀਂ ਨਾ ਮੇਰੀਆਂ ਅੱਖਾਂ ਖੋਲਤੀਆਂ। ਮੈਂ ਵੀ ਜਾ ਕੇ ਸਾਰੇ ਲੇਬਰ ਵਾਲਿਆਂ ਨੂੰ ਕੱਲੇ ਕੱਲੇ ਨੂੰ ਦੱਸੂਗਾ ਇਹ ਗੱਲ ਵੀ ਇੱਕ ਮਈ Labour day ਮਜ਼ਦੂਰ ਦਿਵਸ ਹੁੰਦਾ, ਉਹਦੇ ਸਾਰੇ ਮਜ਼ਦੂਰਾਂ ਨੂੰ ਸਰਕਾਰੀ ਛੁੱਟੀ ਹੁੰਦੀ ਆ, ਉਹਦੇ ਉਹਨਾਂ ਨੂੰ ਪੈਸੇ ਉਹਦਾ ਠੇਕੇਦਾਰ ਜਾਂ ਜਿਹਦੇ ਕੋਲੇ ਉਹ ਕੰਮ ਕਰਦੇ ਨੇ ਉਹ ਮਾਲਕ ਦਊਗਾ, ਉਹਨੂੰ ਘਰੇ ਬੈਠੇ ਨੂੰ ਉਹ ਦਿਹਾੜੀ ਮਿਲੂਗੀ।
ਹਾਂ, ਸਹੀ ਗੱਲ ਹੈ। ਜਿਵੇਂ ਅਸੀਂ ਛੁੱਟੀ ਮਾਨੀ ਜਾਂਦੇ ਆ, ਤੁਹਾਡਾ ਵੀ ਹੱਕ ਸੀ ਛੁੱਟੀ ਮਨਾਉਣ ਦਾ।
ਜਿਵੇਂ ਮੈਡਮ ਜੀ ਮੈਨੂੰ ਪਤਾ ਲੱਗ ਗਿਆ ਨਾ, ਮੈਂ ਹੁਣ ਸਾਡੇ ਸਾਰੇ ਮਜ਼ਦੂਰ ਭਾਈਆਂ ਨੂੰ ਸਮਝਾਉਂਗਾ, ਚਾਹੇ ਉਹ ਫੈਕਟਰੀਆਂ 'ਚ ਕੰਮ ਕਰਦੇ ਨੇ, ਚਾਹੇ ਕਿਤੇ ਦਿਹਾੜੀਦਾਰ ਕੰਮ ਕਰਦੇ, ਕਿਸੇ ਠੇਕੇਦਾਰ ਕੋਲੇ ਕੰਮ ਕਰਦੇ ਨੇ, ਮੈਂ ਉਹਨਾਂ ਨੂੰ ਸਾਰਿਆਂ ਨੂੰ ਇਹ ਗਿਆਨ ਵੰਡੂਗਾ ਵੀ ਤੁਸੀਂ ਵੀ ਇੱਕ ਮਈ ਨੂੰ ਛੁੱਟੀ ਦਾ ਆਨੰਦ ਮਾਣਿਆ ਕਰੋ।
ਹੂੰ।
ਹਾਂਜੀ, ਸਾਰੇ ਦੋਸਤਾਂ ਨੂੰ ਸਾਡੀ ਵੀਡੀਓ ਕਿਵੇਂ ਲੱਗੀ? ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਕਰਨਾ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰਨਾ। ਸਾਡੀ ਇੱਕ ਨਿੱਕੀ ਜਿਹੀ ਕੋਸ਼ਿਸ਼ ਸੀ ਮਜ਼ਦੂਰਾਂ ਪ੍ਰਤੀ ਤੇ।